ਦੋਸਤੋ, ਅੱਜ ਤੁਹਾਨੂੰ ਦੱਸਣਾ ਕਿ ਇਨਵਰਟਰ ਦੀ ਛੋਟੀ ਜਿਹੀ ਦੇਖਭਾਲ ਸਾਰੀ ਗਰਮੀ ਕਿਵੇਂ ਵਧੀਆ ਲੰਘ ਜਾਣੀ ਹੈ। ਜਾਂ ਆਪਾਂ ਇਹ ਕਹਿ ਸਕਦੇ ਹਾਂ, ਘਰੇ ਹੀ ਛੋਟੀ ਜਿਹੀ ਸਰਵਿਸ ਆਪ ਕਰ ਲਵੋ ਤੇ ਮੁੜ ਕੇ ਪੂਰੀ ਗਰਮੀ ਚੀਕਾਂ ਨਹੀਂ ਮਾਰਦਾ ਜਿਹੜਾ ਤੁਹਾਡਾ ਇਨਵਰਟਰ। ਤੁਸੀਂ ਦੇਖ ਲਓ ਕਰਨਾ ਕੀ ਹੈ, ਕੋਈ ਬਹੁਤਾ ਵੱਡਾ ਕੰਮ ਨਹੀਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਹੈਗੀ ਹੈ ਇੱਕ ਕੱਪੜਾ ਚੱਕਣਾ, ਕਿਉਂਕਿ ਲੰਘੀਆਂ ਸਰਦੀਆਂ ਦੇ ਵਿੱਚ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ। ਜਿੰਨਾ ਡਸਟ, ਮਿੱਟੀ, ਘੱਟਾ ਸਾਰਾ ਇਨਵਰਟਰ ਦੇ ਉੱਪਰ, ਬੈਟਰੀ ਦੇ ਉੱਪਰ ਆਪਾਂ ਉਹ ਸਾਫ਼ ਕਰ ਦਿਓ, ਕਿਉਂਕਿ ਆਮ ਤੌਰ 'ਤੇ ਥੋੜ੍ਹੀ ਜਿਹੀ ਮਿਹਨਤ ਜਿਹੜੀ ਹੈਗੀ ਕਰਨੀ ਪੈਣੀ ਆ ਅਤੇ ਥੋੜ੍ਹੇ ਜਿਹੇ ਹੱਥ ਲਾਇਆ ਤੁਸੀਂ ਦੇਖ ਲਿਓ ਵੀ ਗਰਮੀਆਂ ਜਿਹੜੀਆਂ ਉਹ ਤੀਆਂ ਵਾਂਗੂ ਲੰਘਣਗੀਆਂ। ਫਿਰ ਉਸ ਤੋਂ ਬਾਅਦ ਆਪਾਂ ਪਾਣੀ ਚੈੱਕ ਕਰਨਾ ਜਿੱਥੇ ਇੰਡੀਕੇਸ਼ਨ ਦਿੱਤੇ ਵੇ ਆ, ਠੀਕ ਹੈ ਨਾ। ਦੇਖੋ ਕਿ ਜਿੱਥੇ ਲਾਈਨ ਆਫ ਕੰਟਰੋਲ ਆ ਉਹਦੀ ਲਾਲ, ਉੱਥੋਂ ਤੱਕ ਪਾਣੀ ਜਿਹੜਾ ਬੈਟਰੀ ਦੇ ਵਿੱਚ ਪੂਰਾ ਨਹੀਂ ਹੈਗਾ, ਤਾਂ ਤੁਸੀਂ ਇੱਕ ਪਲਾਸਟਿਕ ਦਾ ਜਾਂ ਕੱਚ ਦਾ ਜਾਰ ਲਓ, ਉਹਦੇ ਵਿੱਚ ਜੇਕਰ ਕਿਤੇ ਮੀਂਹ ਦਾ ਪਾਣੀ ਇਕੱਠਾ ਕੀਤਾ ਮਿਲ ਜੇ ਤਾਂ ਕਿਆ ਬਾਤ ਹੈ। ਇਹਦੇ ਮੁਤਾਬਕ ਹੀ ਸਾਰਿਆਂ ਨੂੰ ਇਕੁਅਲ ਕਰ ਦਿਓ, ਬਰਾਬਰ ਕਰ ਦਿਓ, ਠੀਕ ਹੈ ਨਾ। ਆਮ ਤੌਰ 'ਤੇ ਸਾਡਾ ਗੌਰ ਨਹੀਂ ਹੁੰਦਾ। ਅਤੇ ਖੋਲ੍ਹਣ ਦੇ ਲਈ ਕੀ ਹੈ, 1 ਰੁਪਈਆ ਜਸਟ। ਆਪਾਂ ਕੋਈ ਵੀ ਸਿੱਕਾ ਲੈ ਲਓ, ਕਈ ਵਾਰੀ ਆਪਾਂ ਲੱਭਦੇ ਰਹਿੰਦੇ ਹਾਂ ਵੀ ਉਹਦੇ ਜਿਹੜਾ ਹੈਗਾ ਫੋਰ ਫੇਸ ਹੁੰਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ, ਅਤੇ ਆਪਾਂ ਪੇਚਕਸ ਜਿਹੜਾ ਹੈਗਾ ਉਹ ਤਕਰੀਬਨ ਦੂਜਾ ਦੇਖਦੇ ਰਹਿੰਦੇ ਹਾਂ, ਉਹ ਵੱਡਾ ਨਹੀਂ ਮਿਲਦਾ ਤਾਂ 1 ਰੁਪਈਆ ਚੱਕੋ, ਚੱਕ ਕੇ ਸਾਰੇ ਜਿੰਨੇ ਹੈਗੇ ਆ ਇਹਦੇ ਜਿਹੜੇ ਆਪਾਂ ਢੱਕਣ ਖੋਲ੍ਹ ਲਓ, ਖੋਲ੍ਹ ਕੇ ਦੇਖੋ ਜਿਹੜਾ ਪਾਣੀ ਆ ਉਹਨੂੰ ਆਪਾਂ ਬਰਾਬਰ ਰੂਪ ਦੇ ਵਿੱਚ ਸਾਰੇ ਇਹਦੇ ਵਿੱਚ ਪਾ ਦੇਣਾ। ਇਹ ਕੋਈ ਬਾਹਲਾ ਵੱਡਾ ਜਿਹੜਾ ਕੰਮ ਆਪਣੇ ਲਈ ਹੈ ਨਹੀਂ ਗਾ। ਬਸ ਫਰਕ ਇੰਨਾ ਹੀ ਹੈ ਕਿ 5-10 ਮਿੰਟ ਸਾਨੂੰ ਹਰ ਇੱਕ ਚੀਜ਼ ਨੂੰ ਜਿਹੜੇ ਉਹ ਦੇਣੇ ਪੈਂਦੇ ਆ। ਅਤੇ ਮੂਹਰੇ ਗਰਮੀਆਂ ਦੇ ਵਿੱਚ ਵੱਡੇ ਵੱਡੇ ਕੱਟ ਲੱਗਦੇ ਆ, ਤੁਹਾਨੂੰ ਪਤਾ ਹੀ ਹੈ। ਜਦੋਂ ਗਾਹਾਂ ਕਣਕਾਂ ਤੋਂ ਬਾਅਦ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਂਦਾ, ਫਿਰ ਤਾਂ ਬਹੁਤ ਸਾਰੇ ਇਨਵਰਟਰ ਜਿਹੜੇ ਬੈਟਰੀ ਉਹ ਚੀਕਾਂ ਮਾਰ ਜਾਂਦੇ। ਉਹਨਾਂ ਤੋਂ ਬਚਣ ਦੇ ਲਈ ਇੱਕੋ ਹੀ ਹੱਲ ਆ, ਆਪਾਂ ਫਿਲਟਰ ਵਾਲਾ ਪਾਣੀ ਲੈ ਲਓ, ਦਾ ਬੈਸਟ ਆ। ਉਹ ਨਹੀਂ ਪਾਉਣਾ ਤਾਂ ਤੁਸੀਂ ਆਮ ਤੌਰ 'ਤੇ ਦੂਸਰਾ ਪਾਣੀ ਵੀ ਪਾ ਸਕਦੇ ਹੋ, ਐਡੀ ਕੋਈ ਗੱਲ ਹੈ ਨਹੀਂ ਗੀ। ਇਹ ਸਾਰਿਆਂ ਨੂੰ ਇੱਕ ਰੂਪ ਦੇ ਵਿੱਚ ਤੁਸੀਂ ਬਰਾਬਰ ਕਰ ਦਿਓ। ਲੋੜੋਂ ਵੱਧ ਪਾਣੀ ਪਾਉਣ ਦੇ ਨਾਲ ਵੀ ਜਿਹੜਾ ਹੈਗਾ ਓਵਰਫਲੋ ਹੋ ਜਾਂਦਾ, ਫਿਰ ਉਹਦਾ ਕਰਕੇ ਵੀ ਜਿਹੜਾ ਪ੍ਰੋਬਲਮ ਆਉਂਦੀ ਆ, ਫਿਰ ਉਹ ਜਿਹੜਾ ਹੈਗਾ ਐਸਿਡ ਬਾਹਰ ਨਿਕਲਦਾ ਅਤੇ ਥੱਲੇ ਕਈ ਵਾਰੀ ਜੇ ਲੋਹੇ ਦਾ ਕੋਈ ਸਟੈਂਡ ਵਗੈਰਾ ਹੁੰਦਾ, ਉਹਨੂੰ ਉਹ ਗਾਲ ਦਿੰਦਾ, ਠੀਕ ਹੈ। ਅਤੇ ਤੁਸੀਂ ਇੱਕ ਕੋਈ ਵੀ ਭਾਂਡਾ ਲੈ ਕੇ ਜਿਹੜਾ ਪਾਣੀ ਪਾ ਲਓ, ਤਾਂ ਇਹ ਵੀ ਬੈਸਟ ਤਰੀਕਾ ਹੈਗਾ ਉਹਦਾ। ਅਤੇ ਉਸ ਤੋਂ ਬਾਅਦ ਥਿੰਬਲਾਂ ਵੱਲ ਕਦੇ ਆਪਣਾ ਮੈਂ ਸਮਝਦਾ ਵੀ ਧਿਆਨ ਹੀ ਨਹੀਂ ਜਾਂਦਾ। ਇਹ ਸਾਰਾ ਪਾਣੀ ਪੂਰਾ ਕਰਕੇ ਅਗਲਾ ਜਿਹੜੀ ਕਾਰਵਾਈ ਹੈ, ਨੈਕਸਟ ਕਾਰਵਾਈ, ਆਪਾਂ ਥਿੰਬਲਾਂ 'ਤੇ ਜਾਣਾ। ਥਿੰਬਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜੇ ਕੋਈ ਥਿੰਬਲ ਢਿੱਲੀ ਆ ਉਹਨੂੰ ਟਾਈਟ ਕਰੋ। ਟਾਈਟ ਕਰਕੇ ਉਹਦੇ ਉੱਪਰ ਥੋੜ੍ਹਾ ਜਿਹਾ ਚੰਗੀ ਕੁਆਲਿਟੀ ਦਾ ਜਿਹੜਾ ਹੈਗਾ ਆਪਾਂ ਉਸ ਤੋਂ ਬਾਅਦ ਕੀ ਕਰਨਾ, ਉਹ ਗਰੀਸ ਲਾ ਦੇਣਾ। ਫਿਲਹਾਲ ਇਹ ਸਾਰਾ ਪਾਣੀ ਜਿਹੜਾ ਪਾਤਾ, ਪਾ ਕੇ ਇਹਨੂੰ ਟਾਈਟ ਕਰ ਦਿਓ, ਕਿਉਂਕਿ ਬਰਾਬਰ ਕੋਇਲਾਂ ਦੇ ਵਿੱਚ ਜਿਹੜਾ ਪਾਣੀ ਜਾ ਵੜਨਾ। ਅਤੇ ਇਹਦੇ ਲਈ ਬੈਸਟ ਵੇ ਇਹੀ ਹੈ ਵੀ ਥੋੜ੍ਹੀ ਜਿਹੀ ਮਿਹਨਤ ਆਪ ਕਰ ਲਓ, ਕੋਈ ਬਹੁਤਾ ਵੱਡਾ ਕੰਮ ਨਹੀਂ। ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਇਹਦੀ ਸਵਿੱਚ ਹੈ ਜਿਹੜੀ ਪਿੱਛੋਂ ਆਫ ਹੀ ਕਰ ਸਕਦੇ ਹੋ ਅਤੇ ਉੱਧਰੋਂ ਜਿਹੜਾ ਬਿਜਲੀ ਵਿੱਚ ਲੱਗਿਆ ਪਲੱਗ ਕੱਢ ਸਕਦੇ ਹੋ। ਆਹ ਲਓ ਜੀ, ਹੁਣ ਥਿੰਬਲਾਂ 'ਤੇ ਆ ਜਾਓ। ਥਿੰਬਲਾਂ ਨੂੰ ਚਾਰੇ ਪਾਸੇ ਚੰਗੀ ਵੈਸਲੀਨ ਲਾ ਦਿਓ, ਠੀਕ ਆ, ਕੋਈ ਵੱਡੀ ਗੱਲ ਨਹੀਂ ਹੈਗੀ। It means ਇਹ ਆ ਵੀ ਇੱਥੋਂ ਹੀ ਕਈ ਵਾਰੀ ਜਿਹੜਾ ਹੈਗਾ ਉਹ ਆਪਾਂ ਕਹਿੰਦੇ ਫਫੂੰਦੀ ਜਿਹੀ ਉੱਠਣ ਲੱਗ ਜਾਂਦੀ ਹੈ, ਉਹਨੂੰ ਹੀ ਆਪਾਂ ਜਿਹੜਾ ਉਹ ਬੰਦ ਕਰਨਾ। ਇਹ ਕੁਛ ਕੁ ਗੱਲਾਂ, ਤਿੰਨ ਚਾਰ ਚੀਜ਼ਾਂ ਜਿਹੜਾ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਔਨ ਕਰੋ ਅਤੇ।